ਹਾਂਜੀ।
ਸਰਦਾਰ ਜਸਪਾਲ ਸਿੰਘ ਜੀ ਔਲਖ ਐਡਵੋਕੇਟ ਸਾਹਿਬ ਬੋਲ ਰਹੇ ਹੋ ਜੀ?
ਜੀ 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 ਬੋਲੋ ਜੀ।
ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਮਲੋਟ ਪਿੰਡ ਦੀ ਜਿਹੜੀ ਪੰਚਾਇਤ ਨਵਾਂ ਪਿੰਡ ਆ ਉੱਥੇ ਉਹਨੂੰ ਖਾਰਜ ਕੀਤਾ ਗਿਆ ਹੈ, ਉਹ ਮਤਲਬ ਤੁਸੀਂ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਵੀ ਰਹੇ ਹੋ, ਸੀਨੀਅਰ ਵਕੀਲ ਹੋ, ਉਹ ਕਿਹੜੇ ਲਾਅ ਅਧੀਨ ਉਹਨੂੰ ਜਿਹੜਾ ਖਾਰਜ ਕੀਤਾ ਜੀ?
ਹਾਂਜੀ ਹਾਂਜੀ। ਨਹੀਂ, ਉਹ ਲਾਅ ਦਾ ਇਹ ਹੈ ਕਿ ਪੰਜਾਬ ਸਟੇਟ ਇਲੈਕਸ਼ਨ ਕਮਿਸ਼ਨ ਦੇ ਐਕਟ 1994 ਦੇ ਧਾਰਾ 76 ਤੇ ਧਾਰਾ ਜਿਹੜਾ ਪੰਚਾਇਤੀ ਰਾਜ ਐਕਟ ਉਹਦੀ ਧਾਰਾ 50 ਦੇ ਥੱਲੇ ਪਟੀਸ਼ਨਾਂ ਪਾਈਆਂ ਗਈਆਂ ਸੀਗੀਆਂ।
ਹਾਂਜੀ।
ਤੇ ਪਰ ਉਹਦੇ 'ਚ ਜੋ ਗੱਲ ਸਾਹਮਣੇ ਆਈ ਹੈ, ਠੀਕ ਹੈ, ਇੱਕ ਲੋਕਤੰਤਰਿਕ ਤਰੀਕੇ ਨਾਲ ਤਾਂ ਅਸੀਂ ਸਿਆਸੀ ਤੌਰ 'ਤੇ ਇਸ ਗੱਲ ਦਾ ਖੰਡਨ ਕਰਦੇ ਹਾਂ ਕਿ ਬਈ ਸਾਲ ਹੋ ਲਗਭਗ ਹੋ ਗਿਆ ਚੁਣਿਆਂ ਨੂੰ, ਤੇ ਉਦੋਂ ਜਦੋਂ ਨੋਮੀਨੇਸ਼ਨ ਫਾਈਲ ਕੀਤੇ ਗਏ, ਨੋਮੀਨੇਸ਼ਨ ਲਏ ਗਏ ਆ, ਉਦੋਂ ਪ੍ਰਸ਼ਾਸਨ ਨੂੰ ਚਾਹੀਦਾ ਸੀ ਕਿ ਸਕਰੂਟਨੀ ਕਰਕੇ ਪ੍ਰੋਪਰ ਤਰੀਕੇ ਨਾਲ ਉਹਨੂੰ ਵਾਚਿਆ ਜਾਂਦਾ ਸਾਰਾ ਕੁਛ।
ਹਾਂਜੀ। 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 ਹਾਂਜੀ।
ਇਹ ਕਿਤੇ ਨਾ ਕਿਤੇ ਅਣਦੇਖੀ ਵੀ ਮੈਂ ਕਹੂੰਗਾ। ਉਦੋਂ ਨਾਲ ਦੀ ਨਾਲ ਸਕਰੂਟਨੀ ਹੁੰਦੀ ਹੈ, ਉਦੋਂ ਨੋਮੀਨੇਸ਼ਨ ਚੈੱਕ ਹੁੰਦੇ ਆ, ਸਾਰਾ ਪੇਪਰ ਚੈੱਕ ਕੀਤੇ ਜਾਂਦੇ ਆ, ਤੇ ਉਦੋਂ ਕਿਉਂ ਨਾ ਤਰੁੱਟੀ ਕੱਢੀ ਗਈ?
ਹਾਂਜੀ। ਹਾਂਜੀ। ਹਾਂਜੀ।
ਤੇ ਪਰ ਦੂਸਰੇ ਪਾਸੇ ਇਹ ਗੱਲ ਸਾਹਮਣੇ ਜਾਣੀ ਕਿ ਆਰਡਰ, ਜੋ ਆਰਡਰ ਦੀ ਕਾਪੀ ਮਿਲੀ ਉਹਦੇ 'ਚ ਇਹ ਲਿਖਿਆ ਗਿਆ ਹੈ ਪ੍ਰਸ਼ਾਸਨ ਵੱਲੋਂ, ਐਸਡੀਐਮ ਸਾਹਿਬ ਵੱਲੋਂ, ਕਿ ਉੱਥੇ ਕੋਈ ਉਹਨਾਂ ਨੇ ਐਗਰੀਮੈਂਟ ਕੀਤਾ ਦਿਖਾਇਆ ਗਿਆ, ਜਿਹੜਾ ਬੰਦਾ ਦੀ ਡੈਥ 2012 'ਚ ਹੋ ਗਈ ਸੀ, 16 'ਚ ਐਗਰੀਮੈਂਟ ਦਿਖਾਇਆ ਗਿਆ, ਫਿਰ ਕੋਈ ਸ਼ੈੱਡ ਪਾਇਆ ਹੋਇਆ ਪੰਚਾਇਤੀ ਜਗ੍ਹਾ 'ਤੇ।
ਹਾਂਜੀ। ਹਾਂਜੀ।
ਇਹ ਮਤਲਬ ਕਿ ਆਰਡਰ ਦੇ ਵਰਸ਼ਨ ਹੈ, ਮੈਂ ਆਪਦੀ ਗੱਲ ਨਹੀਂ ਕਰ ਰਿਹਾ, ਆਰਡਰ ਦਾ ਵਰਸ਼ਨ ਹੈ।
ਹਾਂਜੀ।
ਹਾਂ, ਕਿ ਇਹ ਗੱਲ ਸਾਹਮਣੇ ਆਈ, ਉਹਨਾਂ ਨੇ ਕੋਈ ਵੈਰੀਫਾਈ ਕੀਤਾ ਹੋਣਾ ਕਿ ਪੰਚਾਇਤੀ ਜਗ੍ਹਾ 'ਤੇ ਇਹਨਾਂ ਨੇ ਕੀਤਾ, ਤੇ ਉਸ ਤਰ੍ਹਾਂ ਮਤਲਬ ਕੈਂਡੀਡੇਟ ਨੇ ਉਹ ਕਹਿੰਦੇ ਆ ਵੀ ਇਹ ਇਨਫੋਰਮੇਸ਼ਨ ਜਿਹੜੀ ਕੰਸੀਲ ਹੈ, ਕੰਸੀਲ ਕਰਕੇ ਮਤਲਬ ਕਿ ਫਾਰਮ ਭਰੇ ਆ।
ਹਾਂਜੀ। ਹਾਂਜੀ। ਅੱਛਾ।
ਇਸ ਗਰਾਊਂਡ ਦੇ ਬੇਸ 'ਤੇ ਉਹਨਾਂ ਨੇ ਮਤਲਬ ਕਿ ਜਿਹੜੀ ਆ ਉਹਦੀ ਪਟੀਸ਼ਨ ਜਾਣੀ ਕਿ ਉਹ ਦੂਜੇ ਬੰਦੇ ਨੂੰ ਬਣਾਇਆ ਹੈਗਾ।
ਨਹੀਂ, ਇਹ ਲੀਗਲ ਹੈ ਕਿ ਇਨਲੀਗਲ ਹੈ ਜੀ ਇਹ?
ਨਹੀਂ, ਜੇ ਤਾਂ ਤੁਸੀਂ ਦੇਖੋ, ਮੈਂ ਤਾਂ ਜੇ ਤੁਸੀਂ ਲੀਗਲ ਵੀ ਪੁੱਛਦੇ ਹੋ ਤਾਂ ਇਹ ਜੇ ਕੋਈ ਦੀ ਜੇ ਅਸੀਂ ਅਕਸਰ ਹੀ ਸਰਪੰਚਾਂ ਦੇ, ਐਮਸੀਆਂ ਦੇ, ਬਲਾਕ ਸੰਮਤੀਆਂ ਦੇ, ਈਵਨ ਐਮਐਲਏ ਦੇ ਭਰਦੇ ਆ, ਅਸੀਂ ਬੰਦੇ ਨੂੰ ਵਾਰ-ਵਾਰ ਮੈਂ ਤਾਂ ਕਹਿ ਦਿੰਦਾ ਹੁੰਦਾ, ਮੈਂ ਜੋ ਜਿਹੜਾ ਮੇਰੇ ਕੋਲ ਆਉਂਦਾ ਕਿ ਬਾਈ ਕੋਈ ਵੀ ਚੀਜ਼ ਕੰਸੀਲ ਨਹੀਂ ਕਰਨੀ, ਗੱਲ ਸੱਚੀ ਦੱਸਣੀ ਹੈ, ਕੋਈ ਚੀਜ਼ ਲੁਕਾ ਕੇ ਨਹੀਂ ਰੱਖਣੀ, ਕਿਉਂਕਿ ਐਫੀਡੇਵਿਟ ਲੱਗਦੇ ਨਾਲ, ਐਫੀਡੇਵਿਟ ਲੱਗਦੇ ਤਾਂ ਫਿਰ ਚੀਜ਼ ਜੇ ਤੁਸੀਂ ਕੰਸੀਲ ਕਰਦੇ ਹੋ ਤਾਂ ਉਹ ਅਫੈਂਸ ਹੈ ਕੱਲ੍ਹ ਨੂੰ ਉਹ।
ਹਾਂਜੀ। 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 ਹਾਂਜੀ।
ਹਾਂ, ਜੇ ਇਸ ਤਰ੍ਹਾਂ ਕੋਈ ਵਾਕਈ ਸੱਚੀ ਗੱਲ ਹੋਈ ਹੈ ਤੇ ਫਿਰ ਉਹ ਗਲਤ ਸੀਗੀ। ਉਹ ਹੁਣ ਆਰਡਰ ਦੇ ਵਿੱਚ ਤਾਂ ਇਹੀ ਲਿਖਿਆ, ਬਾਕੀ ਹਾਂ, ਬਾਕੀ ਉਦੋਂ ਪ੍ਰਸ਼ਾਸਨ ਨੂੰ ਵੀ ਚਾਹੀਦਾ, ਮੈਂ ਉਹਨਾਂ ਨੂੰ ਕਹੂੰਗਾ ਕਿ ਉਦੋਂ ਹੀ ਦੇਖਣਾ ਚਾਹੀਦਾ ਸੀਗਾ।
ਹਾਂਜੀ। ਨਹੀਂ, ਫਿਰ ਦੂਜੇ ਬੰਦੇ ਨੂੰ ਜਿਹੜਾ ਇਹਨਾਂ ਨੇ ਸਰਪੰਚ ਬਣਾਇਆ ਜੀ,
ਹਾਂ,
ਤੇ ਉਹ ਬਣ ਸਕਦਾ ਵੀ ਦੁਬਾਰਾ ਇੱਥੇ ਚੋਣ ਨਹੀਂ ਹੋ ਸਕਦੀ?
ਨਹੀਂ ਉਹ ਤਾਂ ਫਿਰ ਨੈਚੁਰਲੀ ਜਿਹੜਾ ਰਨਰ ਅਪ ਜਦੋਂ ਕੰਟੈਸਟ ਹੋ ਗਿਆ ਨਾ ਰਾਣਾ ਸਾਹਿਬ, ਜਦੋਂ ਮੈਚ ਕੰਟੈਸਟ ਹੋ ਗਿਆ, ਜਦੋਂ ਲਿਟੀਗੇਸ਼ਨ ਚੱਲ ਪਈ, ਝਗੜਾ ਚੱਲ ਪਿਆ, ਤਾਂ ਜਦੋਂ ਫੈਸਲਾ ਹੋਊਗਾ, ਜਿਹੜਾ ਜੇਤੂ ਹੈ ਬੰਦਾ, ਜੇ ਉਹ ਰੀਪਲੇਸ ਹੁੰਦਾ ਲੈਂਦਾ, ਤਾਂ ਫਿਰ ਜਿਹੜਾ ਦੂਜੇ ਨੰਬਰ 'ਤੇ ਰਿਹਾ ਫਿਰ ਉਹ ਬਣੂਗਾ ਹੀ, ਨੈਚੁਰਲੀ ਗੱਲ ਹੈ।
ਹਾਂਜੀ।
ਨਹੀਂ, ਫਿਰ ਜਿਹੜਾ ਇੱਥੇ ਲੋਕ ਪ੍ਰੋਟੈਸਟ ਕਰ ਰਹੇ ਆ, ਉਹ ਪ੍ਰੋਟੈਸਟ ਕਿਉਂ ਕਰ ਰਹੇ ਆ ਜੇ ਲੀਗਲ ਹੈ?
ਨਹੀਂ, ਪ੍ਰੋਟੈਸਟ ਤਾਂ ਦੇਖੋ ਐਂ ਨਹੀਂ ਹੈਗਾ, ਉਹਨਾਂ ਨੂੰ ਇਸ ਗੱਲ ਦਾ ਨਹੀਂ, ਹੁਣ ਆਰਡਰ ਆਇਆ, ਉਹ ਆਰਡਰ ਆਉਣ ਤੋਂ ਪਹਿਲਾਂ ਦੀ ਗੱਲ ਆ।
ਅੱਛਾ।
ਉਹ ਇੱਕ ਪਾਰਟੀ ਦੇ ਕਾਰਕੁਨ ਦੇ ਨਾਲ ਤਾਂ ਖੜਨ ਦੀ ਸਿਆਸੀ ਉਹ ਗੱਲ ਹੈ ਨਾ ਕਿ ਆਪਦੇ ਪਾਰਟੀ ਦੇ ਨਾਲ ਖੜਨ ਦੀ ਗੱਲ ਹੈਗੀ ਹੈ, ਜਾਂ ਕਈ ਵਾਰੀ ਜਾਣਕਾਰੀ ਨਹੀਂ ਹੁੰਦੀ। ਹੁਣ ਆਰਡਰ, ਮੈਂ ਜਿਹੜੀ ਗੱਲਾਂ ਕਰ ਰਿਹਾ, ਆਰਡਰ ਪ੍ਰੋਨਾਂਸ ਹੋਣ ਤੋਂ ਬਾਅਦ ਦੀ ਗੱਲ ਕਰ ਰਿਹਾ ਮੈਂ।
ਅੱਛਾ।
ਹਾਂ।
ਇਹ ਮਤਲਬ ਫਿਰ ਧੱਕੇ ਵਾਲੀ ਤਾਂ ਕੋਈ ਗੱਲ ਨਹੀਂ ਜਿਹੜਾ ਉਹ ਕਹਿੰਦੇ ਵੀ ਸਾਡੇ ਨਾਲ ਧੱਕਾ ਹੋਇਆ?
ਨਹੀਂ ਜੀ, ਧੱਕਾ ਮੈਂ ਨਹੀਂ ਇਸ ਗੱਲ ਨੂੰ ਕਹਿ ਸਕਦਾ, ਪਰ ਉਹ ਤੁਹਾਨੂੰ ਕੈਂਡੀਡੇਟ ਬਾਅਦ ਬਿਹਤਰ ਦੱਸ ਸਕਦੇ ਕਿ ਉਹਨਾਂ ਨੇ ਕੋਈ ਮੈਂ ਆਰਡਰ ਦਾ ਵਰਸ਼ਨ ਦੀ ਗੱਲ ਕਰ ਰਿਹਾ ਵੀ ਜੇ ਉਹਨਾਂ ਨੇ ਕੋਈ ਇਨਕਰੋਚਮੈਂਟ ਕੀਤੀ ਹੈ ਜਾਂ ਕਬਜ਼ਾ ਪੰਚਾਇਤੀ ਸਰਕਾਰੀ ਜਗ੍ਹਾ 'ਤੇ ਕੀਤਾ, ਪਬਲਿਕ ਵਾਲੀ ਜਗ੍ਹਾ 'ਤੇ ਕੀਤਾ, ਤੇ ਉਹ ਤੱਥ ਨਹੀਂ ਦੱਸੇ ਗਏ ਨੋਮੀਨੇਸ਼ਨ ਭਰਨ ਵੇਲੇ, ਤਾਂ ਉਹ ਦੱਸ ਸਕਦੇ ਬਿਹਤਰ, ਪਰ ਆਰਡਰ ਦੇ ਵਿੱਚ ਇਹੀ ਲਿਖਿਆ ਹੋਇਆ।
ਹਾਂਜੀ। ਹਾਂਜੀ। ਇਹ ਫੈਸਲੇ ਨੂੰ
ਪਰ ਇਹ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ, ਉਦੋਂ ਦੇਖਣਾ ਚਾਹੀਦਾ ਸੀ ਨਾ ਨੋਮੀਨੇਸ਼ਨ ਫਾਈਲ ਹੋਏ ਚੀਜ਼ ਤੋਂ।
ਹਾਂਜੀ ਹਾਂਜੀ।
ਇਹ ਇਹਨਾਂ ਦੀ ਤਾਂ ਅਣਗਹਿਲੀ ਹੈ ਨਾ।
ਇਹ ਜੋ ਫੈਸਲਾ ਦਿੱਤਾ ਐਸਡੀਐਮ ਸਾਹਿਬ ਨੇ, ਇਹਨੂੰ ਹਾਇਰ ਕੋਰਟ 'ਚ ਚੈਲੰਜ ਵੀ ਕੀਤਾ ਜਾ ਸਕਦਾ ਜੀ?
ਹਾਂ ਜੀ, ਚੈਲੰਜੇਬਲ ਆਰਡਰ ਤਾਂ ਜੋ ਵੀ ਕਿਤੇ ਵੀ ਹੁੰਦੇ ਨੇ, ਕਿਸੇ ਅਥਾਰਟੀ ਦਾ ਆਰਡਰ ਹੁੰਦਾ ਉਹ ਚੈਲੰਜੇਬਲ ਹੀ ਹੁੰਦਾ।
ਫਿਰ ਉਹਨੂੰ ਸਟੇ ਵੀ ਮਿਲ ਸਕਦਾ ਜੀ?
ਨਹੀਂ, ਹਾਂ ਜੀ, ਬਿਲਕੁਲ ਹੋ ਸਕਦਾ, ਉਤਲੀ ਕੋਰਟ ਬਦਲ ਵੀ ਸਕਦੀ ਹੈ, ਇਹ ਤਾਂ ਕੋਈ ਸ਼ੱਕ ਨਹੀਂ।
ਅੱਛਾ, ਬਦਲ ਵੀ ਸਕਦੀ ਹੈ।
ਹਾਂ, ਦੇਖੋ ਤਾਂ ਕੁਦਰਤੀ ਗੱਲ ਹੈ ਨਾ, ਉਹ ਆਪਣਾ ਵੀ ਹੁੰਦਾ ਗਾ।
ਅੱਛਾ।
ਹਰ ਆਰਡਰ, ਕੋਈ ਵੀ ਆਰਡਰ ਕਿਸੇ ਅਥਾਰਟੀ ਦਾ, ਕਿਸੇ ਸਿਵਲ ਕੋਰਟ ਦਾ ਜਾਂ ਐਗਜ਼ੈਕਟਿਵ ਵਾਲੇ ਪਾਸੇ ਹੈ ਜਾਂ ਡੀਸੀ ਸਾਹਿਬ ਦਾ, ਕਿਸੇ ਦਾ ਵੀ ਆਰਡਰ, ਹਰ ਕੋਈ ਆਰਡਰ ਚੈਲੰਜੇਬਲ ਹੁੰਦਾ।
ਅੱਛਾ ਅੱਛਾ, ਮਤਲਬ ਜੋ ਇਹ ਵੀ ਲੀਗਲੀ ਹੋਇਆ, ਕੋਈ ਆਪਾਂ ਇਹਨੂੰ ਨਹੀਂ ਕਹਿ ਸਕਦੇ ਵੀ।
ਹਾਂ ਜੀ, ਉਵੇਂ ਤਾਂ ਆਰਡਰ ਤਾਂ ਲੀਗਲੀ ਹੋਇਆ ਪ੍ਰੋਨਾਂਸ, ਆਰਡਰ ਤਾਂ ਲੀਗਲੀ ਚੈਲੰਜ, ਜੇ ਨਹੀਂ ਤੁਹਾਨੂੰ ਮਨਜ਼ੂਰ ਤਾਂ ਚੈਲੰਜ ਕਰ ਦਿਓ ਯਾਰ, ਚੈਲੰਜ ਤਾਂ ਹੁਣ ਕਰਨਗੇ ਨਾ ਉਹ।
ਹਾਂ, ਚੈਲੰਜ ਕਰ ਦਿਓ। ਹਾਂ, ਹਾਂਜੀ ਹਾਂਜੀ, ਚੈਲੰਜ ਕਰ ਦਿਓ। ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਓਕੇ ਜੀ, ਓਕੇ, ਧੰਨਵਾਦ।
ਠੀਕ।